Waheguru Sahib ji. ਸ੍ਰੀ ਰਾਗ ਮਹੱਲਾ ਪੰਜਵਾਂ। ਸਰਣ ਪਏ ਪ੍ਰਭ ਆਪਣੇ, ਗੁਰ ਹੋਆ ਕਿਰਪਾਲ। ਸਤਿਗੁਰ ਕੈ ਉਪਦੇਸਿਐ, ਬਿਨਸੇ ਸਰਬ ਜੰਜਾਲ। ਅੰਦਰ ਲੱਗਾ RAM ਨਾਮ, ਅੰਮ੍ਰਿਤ ਨਦਰ ਨਿਹਾਲ। ਮਨ ਮੇਰੇ ਸਤਿਗੁਰ ਸੇਵਾ ਸਾਰ, ਕਰੇ ਦਇਆ ਪ੍ਰਭ ਆਪਣੀ, ਇਕ ਨਿਮਖ ਨਾ ਮਨਹੁ ਵਿਸਾਰ। ਰਹਾਉ। ਗੁਣ ਗੋਵਿੰਦ ਨਿਤ ਗਾਵੀਐ, ਅਵਗਣ ਕੱਟਣ ਹਾਰ। ਬਿਨ ਹਰ ਨਾਮ ਨਾ ਸੁਖ ਹੋਏ, ਕਰ ਡਿਠੇ ਵਿਸਥਾਰ। ਸਹਜੇ ਸਿਫਤੀ ਰਤਿਆ, ਭਵ ਜਲ ਉਤਰੇ ਪਾਰ। ਤੀਰਥ ਵਰਤ ਲੱਖ ਸੰਜਮਾ, ਪਾਈਐ ਸਾਧੂ ਧੂਰ। ਲੂ ਕੇ ਕਮਾਵੈ ਕਿਸ ਤੇ, ਜਾ ਵੇਖੈ ਸਦਾ ਹਦੂਰ। ਥਾਨ ਥਰੰਤਰ ਰਵ ਰਹਿਆ, ਪ੍ਰਭ ਮੇਰਾ ਭਰਪੂਰ। ਸੱਚ ਪਾਤਸ਼ਾਹੀ ਅਮਰ ਸੱਚ, ਸੱਚੇ ਸੱਚਾ ਥਾਨ। ਸੱਚੀ ਕੁਦਰਤ ਧਾਰੀਅਨ, ਸੱਚ ਸਿਰਜਿਓਨ ਜਹਾਨ। ਨਾਨਕ ਜਪੀਐ ਸੱਚ ਨਾਮ, ਹਉ ਸਦਾ ਸਦਾ ਕੁਰਬਾਨ। ਸ੍ਰੀ ਰਾਗ ਮਹੱਲਾ ਪੰਜਵਾਂ। ਉਦਮ ਕਰ ਹਰ ਜਾਪਣਾ, ਵਡਭਾਗੀ ਧਨ ਖਾਟ। ਸੰਤ ਸੰਗ ਹਰ ਸਿਮਰਣਾ, ਮਲ ਜਨਮ ਜਨਮ ਕੀ ਕਾਟ। ਮਨ ਮੇਰੇ RAM ਨਾਮ ਜਾਪੇ ਜਾਪ, ਮਨ ਇੱਛੇ ਫਲ ਭੁੰਚ ਤੂ। ਸਭ ਚੂਕੈ ਸੋਗ ਸੰਤਾਪ। ਰਹਾਉ। ਜਿਸ ਕਾਰਨ ਤਨ ਧਾਰਿਆ, ਸੋ ਪ੍ਰਭ ਡਿਠਾ ਨਾਲ। ਜਲ ਥਲ ਮਹੀਅਲ ਪੂਰਿਆ, ਪ੍ਰਭ ਆਪਣੀ ਨਦਰ ਨਿਹਾਲ। ਮਨ ਤਨ ਨਿਰਮਲ ਹੋਇਆ, ਸਾਚ ਲਾਗੀ ਸਾਚ ਪ੍ਰੀਤ। ਮਨ ਤਨ ਨਿਰਮਲ ਹੋਇਆ, ਲਾਗੀ ਸਾਚ ਪ੍ਰੀਤ। ਚਰਨ ਭਜੇ ਪਾਰ ਬ੍ਰਹਮ ਕੇ, ਸਭ ਜਪ ਤਪ ਤਿਨਹੀ ਕੀਤ। ਰਤਨ ਜਵੇਹਰ ਮਾਣਿਕਾ, ਅੰਮ੍ਰਿਤ ਹਰਿ ਕਾ ਨਾਉ। ਸੂਖ ਸਹਿਜ ਆਨੰਦ ਰਸ, ਜਨ ਨਾਨਕ ਹਰਿ ਗੁਣ ਗਾਓ। ਸ੍ਰੀ ਰਾਗ ਮਹੱਲਾ ਪੰਜਵਾਂ। ਸੋਈ ਸਾਸਤ ਸੌਣ ਸੋਏ, ਜਿਤ ਜਪੀਐ ਹਰਿ ਨਾਉ। ਚਰਨ ਕਮਲ ਗੁਰ ਧਨ ਦੀਆ, ਮਿਲਿਆ ਨਿਥਾਵੇ ਥਾਉ। ਸਾਚੀ ਪੂੰਜੀ ਸੱਚ ਸੰਜਮੋ, ਆਠ ਪਹਿਰ ਗੁਣ ਗਾਓ। ਕਰ ਕਿਰਪਾ ਪ੍ਰਭ ਭੇਟਿਆ, ਮਰਨ ਨਾ ਆਵਣ ਜਾਉ। ਮੇਰੇ ਮਨ ਹਰ ਭਜ ਸਦਾ ਇਕ ਰੰਗ, ਘਟ ਘਟ ਅੰਤਰ ਰਵ ਰਹਿਆ, ਸਦਾ ਸਹਾਈ ਸੰਗ। ਰਹਾਉ।
ਸੁਖਾ ਕੀ ਮਿਤ ਕਿਆ ਗਣੀ, ਜਾ ਸਿਮਰੀ ਗੋਵਿੰਦ। ਜਿਨ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣੈ ਜਿੰਦ। ਸੰਤਾ ਸੰਗਤ ਮਨ ਵਸੈ, ਪ੍ਰਭ ਪ੍ਰੀਤਮ ਬਖਸਿੰਦ। ਜਿਨ ਸੇਵਿਆ ਪ੍ਰਭ ਆਪਣਾ, ਸੋਈ ਰਾਜ ਨਰਿੰਦ। ਔਸਰ ਹਰਿ ਜਸ ਗੁਣ ਰਮਣ, ਜਿਤ ਕੋਟ ਮੱਜਨ ਇਸਨਾਨ। ਰਸਨਾ ਉਚਰੈ ਗੁਣਵੱਤੀ, ਕੋਇ ਨਾ ਪੁੱਜੈ ਦਾਨ। ਦ੍ਰਿਸ਼ਟ ਧਾਰ ਮਨ ਤਨ ਵਸੈ, ਦਇਆਲ ਪੁਰਖ ਮਿਹਰਬਾਨ। ਜੀਉ ਪਿੰਡ ਧਨ ਤਿਸ ਦਾ, ਹਉ ਸਦਾ ਸਦਾ ਕੁਰਬਾਨ। ਮਿਲਿਆ ਕਦੇ ਨਾ ਵਿਛੜੈ, ਜੋ ਮੇਲਿਆ ਕਰਤਾਰ। ਦਾਸਾਂ ਕੇ ਬੰਧਨ ਕਟਿਆ, ਸੱਚੇ ਸਿਰਜਣਹਾਰ। ਭੂਲਾ ਮਾਰਗ ਪਾਇਓਨ, ਗੁਣ ਅਵਗਣ ਨਾ ਵਿਚਾਰ। ਨਾਨਕ ਤਿਸ ਸਰਣਾਗਤੀ, ਜੇ ਸਗਲ ਘਟਾ ਆਧਾਰ। ਭੂਲਾ ਮਾਰਗ ਪਾਇਓਨ, ਗੁਣ ਅਵਗੁਣ ਨਾ ਵਿਚਾਰ। ਨਾਨਕ ਤਿਸ ਸਰਣਾਗਤੀ, ਜੇ ਸਗਲ ਘਟਾ ਆਧਾਰ। Waheguru Ji ਕਾ ਖਾਲਸਾ, Waheguru Ji Ki Fateh!